It's your Bolly Holly Baba.
ਭੁੱਖੀ ਬੈਠੀ ਆ ਸਵੇਰ ਦੀ।
ਕੀ ਬੈਠੀ ਆ? ਲੈ ਫੀਡ ਖਾ ਲਾ ਡੰਗਰਾਂ ਵਾਲੀ।
ਸਤਿ ਸ਼੍ਰੀ ਅਕਾਲ ਜੀ, bolly holly baba ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਇੱਕ ਕੁੜੀ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋਈ ਸੀ, ਜਿਸ ਵਿੱਚ ਉਹ ਬਹੁਤ ਰੋ ਰੋ ਕੇ ਕਹਿ ਰਹੀ ਸੀ ਕਿ ਤੁਸੀਂ TikTok ਕਿਉਂ ਬੰਦ ਕੀਤਾ, TikTok ਨਹੀਂ ਬੰਦ ਹੋਣਾ ਚਾਹੀਦਾ ਸੀ। ਸੋ ਦੋਸਤੋ, ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਇੱਕ ਹੋਰ ਵੀਡੀਓ ਵਾਇਰਲ ਹੋਈ ਹੈ, ਜਿਸ ਵਿੱਚ ਇੱਕ ਨੌਜਵਾਨ jaskaran sandhu, ਜੋ ਕਿ TikTok ਤੇ ਅਕਸਰ ਹੀ ਵੀਡੀਓਜ਼ ਪਾਉਂਦਾ ਰਹਿੰਦਾ, ਉਸਨੇ ਇਸ ਕੁੜੀ ਨਾਲ ਵੀਡੀਓ ਰੋਸਟ ਕਰਕੇ ਬਹੁਤ ਹੀ ਇਸ ਵੀਡੀਓ ਨੂੰ ਫਨੀ ਬਣਾ ਦਿੱਤਾ। ਸੋ ਦੋਸਤੋ, ਆਓ ਆਪਾਂ ਸਭ ਤੋਂ ਪਹਿਲਾਂ ਇਹ ਵੀਡੀਓ ਦੇਖ ਲੈਂਦੇ ਹਾਂ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਭੈਣ, ਸਤਿ ਸ੍ਰੀ ਅਕਾਲ।
ਮੈਂ TikTok ਕਿਉਂ ਬੰਦ ਕਰ ਦਿੱਤਾ?
ਭੈਣ, ਤੁਹਾਡੇ ਇਹੋ ਜਿਹੇ ਰੰਡੀ ਰੋਣੇ ਕਰਕੇ TikTok ਬੰਦ ਕੀਤਾ। ਪਹਿਲਾਂ ਵੀ ਰੋਂਦੇ ਸੀ ਤੇ ਹੁਣ ਬੰਦ ਕਰਤਾ ਤਾਂ ਵੀ ਰੋਂਦੇ ਪਏ ਹੋ।
ਮੈਂ ਰੋਟੀ ਵੀ ਨਹੀਂ ਲੰਘਦੀ।
ਭੈਣ, ਡਾਂਗ ਮਾਰ ਮੂੰਹ 'ਚ ਖਿੱਚ ਕੇ, ਵੇਖੀ ਆਪੇ ਲੰਘ ਜਾਣੀ ਆ।
ਭੁੱਖੀ ਬੈਠੀ ਆ ਸਵੇਰ ਦੀ।
ਕੀ ਬੈਠੀ ਆ? ਲੈ ਫੀਡ ਖਾ ਲਾ ਡੰਗਰਾਂ ਵਾਲੀ।
ਆਪਣੀ ਕਲਾ ਸਾਰਿਆਂ ਦੇ ਨਾਲ ਸ਼ੇਅਰ ਕਰਦੇ ਸੀ ਸਾਡੇ ਵਰਗੇ।
ਮਗਰੋਂ ਆਂਟੀ ਤੇ ਦੀ ਆਵਾਜ਼ ਆਈ ਜਾਂਦੀ।
ਨਹੀਂ ਬੰਦ ਕਰਨਾ TikTok ਵਾਲਿਓ, TikTok ਚਲਾ ਦਿਓ।
ਦੋਸਤੋ, ਜਿਵੇਂ ਤੁਸੀਂ ਇਹ ਵੀਡੀਓ ਦੇਖੀ ਜਿਸ ਵਿੱਚ jaskaran sandhu ਨੇ ਇਸ ਵੀਡੀਓ ਨੂੰ ਰੋਸਟ ਕਰਕੇ ਬਹੁਤ ਹੀ ਫਨੀ ਬਣਾਤਾ, ਵੀਡੀਓ ਵੇਖ ਕੇ ਸਾਰਿਆਂ ਨੂੰ ਬਹੁਤ ਜ਼ਿਆਦਾ ਹਾਸਾ ਆਉਂਦਾ। ਮੈਨੂੰ ਲੱਗਦਾ ਦੋਸਤੋ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਸੋ ਦੋਸਤੋ, ਕਿਸੇ ਨੇ ਵੀ ਮਾਈਂਡ ਨਹੀਂ ਕਰਨਾ, ਇਹ ਸਿਰਫ ਇੱਕ ਨੇ ਐਂਟਰਟੇਨਮੈਂਟ ਲਈ ਮੁੰਡੇ ਨੇ ਵੀਡੀਓ ਬਣਾਈ ਆ। ਸੋ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਨਾਲ ਦੀ ਨਾਲ ਇਸ ਵੀਡੀਓ ਬਾਰੇ ਰਾਏ ਆਪਣੀ ਕਮੈਂਟਾਂ ਵਿੱਚ ਜ਼ਰੂਰ ਦਿਓ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਆਪਣੇ ਸਾਰੇ ਦੋਸਤ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ ਤਾਂ ਜੋ ਉਹ ਵੀ ਇਸ ਵੀਡੀਓ ਨੂੰ ਦੇਖ ਕੇ ਹੱਸ ਸਕਣ, ਖੁਸ਼ ਹੋ ਸਕਣ। ਤੇ ਦੋਸਤੋ, ਅੰਤ ਵਿੱਚ ਮੈਂ ਤੁਹਾਨੂੰ ਰਿਕੁਐਸਟ ਕਰੂੰਗਾ ਕਿ ਜੇਕਰ ਤੁਸੀਂ ਆਪਣਾ ਚੈਨਲ bolly holly baba ਅਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਤਾਂ ਇਸੇ ਤਰ੍ਹਾਂ ਦੀਆਂ ਵਧੀਆ ਵਧੀਆ ਵੀਡੀਓ ਹਰ ਰੋਜ਼ ਵੇਖਣ ਲਈ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਆ ਰਹੇ ਬੈਲ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਇੰਨੇ ਸ਼ਬਦਾਂ ਨਾਲ ਮੈਨੂੰ ਦਿਓ ਇਜਾਜ਼ਤ, ਮਿਲਦੇ ਕਿਸੇ ਹੋਰ ਵੀਡੀਓ ਨਾਲ। ਤੁਸੀਂ ਖੁਸ਼ ਰਹੋ, ਤੰਦਰੁਸਤ ਰਹੋ। ਸਤਿ ਸ਼੍ਰੀ ਅਕਾਲ ਜੀ।